ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਲਓ ਵੀ ਸੱਜਣੋ, ਕਰੋ PBW 826 check. ਇਹਦੀ ਬਿਜਾਈ ਆਪਾਂ ਕੀਤੀ ਸੀ 9 ਨਵੰਬਰ ਦੀ ਤੇ 40 ਕਿਲੋ ਦੀ ਪੈਕਿੰਗ ਆਪਾਂ ਨੂੰ ਮਿਲੀ ਸੀ ਲੁਧਿਆਣੇ ਯੂਨੀਵਰਸਿਟੀ ਮੇਲੇ ਤੋਂ, ਆਪਾਂ ਬੀਜ ਲਿਆਂਦਾ ਸੀ ਇਹਦਾ ਜਾ ਕੇ। ਤੇ 50 ਕਿਲੋ DAP ਆਪਾਂ ਕਿੱਲੇ ਦੀ ਨਾਲ ਕਰੀ ਸੀ। ਤੇ ਉਸ ਤੋਂ ਪਿੱਛੇ ਮੇਰਾ ਵੀਰੋ ਤਿੰਨ ਕੁ ਬੈਗ ਇਹਦੇ 'ਚ ਯੂਰੀਆ ਦੇ ਪੈ ਚੁੱਕੇ ਨੇ ਤੇ ਦੋ ਸਪਰੇਆਂ ਦੇ ਉੱਤੇ ਆਪਾਂ ਕੀਤੀਆਂ ਨੇ 10-10 ਦਿਨਾਂ ਦੀ ਵਿੱਥ ਤੇ ਜਿਹੜੀ ਆਪਾਂ ਤੱਤਾਂ ਵਾਲੀਆਂ ਕੀਤੀਆਂ ਸੀ, ਉਹਦੇ ਨਾਲ ਬਹੁਤ ਵਧੀਆ ਸ਼ਾਨਦਾਰ ਨਤੀਜੇ ਮਿਲੇ ਨੇ। ਜਿਹੜੇ ਵੀਰਾਂ ਨੇ ਕੀਤੀਆਂ, ਉਹਨਾਂ ਦੇ ਰਿਜ਼ਲਟ ਬਹੁਤ ਵਧੀਆ ਆਏ ਨੇ ਉਹਨਾਂ ਵੀਰਾਂ ਨੂੰ। ਤੇ ਦੋ ਸਪਰੇਆਂ ਤੇ ਇੱਕ ਦੇ ਉੱਪਰ ਮੇਰਾ ਵੀਰੋ ਗੁੱਲੀ ਡੰਡੇ ਦੀ ਆਪਾਂ ਸਪਰੇਅ ਕੀਤੀ ਸੀ ਜਾ ਕੇ 45 ਕੁ ਦਿਨਾਂ ਤੇ। ਇਸ ਵਾਰੀ ਖੇਤ ਦੇ ਵਿੱਚ ਬਹੁਤ ਵੀਰਾਂ ਦੇ ਖੇਤਾਂ ਦੇ ਵਿੱਚ ਇਹ ਲੱਗੀ ਵੈਰਾਈਟੀ PBW 826 ਤੇ ਇੱਕ 327 variety ਮੇਰਾ ਵੀਰੋ ਬਹੁਤ ਵੀਰਾਂ ਨੇ ਲਗਾਈ ਹੋਈ ਏ। ਜਿਹੜੇ ਵੀਰਾਂ ਨੇ ਬਿੱਲ ਤੇ ਪੱਕੇ ਤੇ ਬੀਜ ਇਹ ਮਿਲਿਆ ਸੀ, ਉਹ ਵੀਰਾਂ ਨੇ ਵੀ ਖੇਤ ਦੇ ਵਿੱਚ ਲਗਾਈ ਤੇ ਜਿਹੜੇ ਵੀਰਾਂ ਨੇ ਪ੍ਰਾਈਵੇਟ ਦੁਕਾਨਾਂ ਤੋਂ ਲਿਆ ਕੇ ਮੇਰਾ ਵੀਰਾਂ ਨੇ ਬੀਜੀ ਸੀ, ਉਹ ਵੀ ਹੱਦੋਂ ਜ਼ਿਆਦਾ ਲੱਗੀ ਹੋਈ ਹੈ ਖੇਤ ਦੇ ਵਿੱਚ। ਤੇ ਮੇਰੇ ਵੀਰੋ, ਇਹਦੇ ਉੱਤੇ ਆਪਾਂ ਹੁਣ ਸਪਰੇਅ ਇੱਕ ਕਰਨੀ ਜਾ ਕੇ। ਕਣਕ ਜਿਵੇਂ ਆਮ ਕਈਆਂ ਵੀਰਾਂ ਦੀ ਤਾਂ ਵੈਸੇ ਗੋਭ ਦੇ ਉੱਤੇ ਮੇਰਾ ਵੀਰੋ ਨਿਸਾਰੇ ਵਾਲੇ ਬੰਨੇ ਨੂੰ ਪੂਰੀ ਆਈ ਪਈ ਕਣਕ, ਕਿਉਂਕਿ ਜਿਹੜੀ ਅਕਤੂਬਰ ਦੇ ਮਹੀਨੇ ਦੇ ਵਿੱਚ ਕਣਕ ਬੀਜੀ ਹੋਈ, ਉਹ ਕਣਕ PBW 826 ਮੇਰਾ ਵੀਰੋ ਪੂਰੇ ਨਿਸਾਰੇ ਤੇ ਆਈ, ਐਨ ਆਈ ਖਲੀ, ਕਿਉਂਕਿ ਇਹ ਦੂਜੀਆਂ ਵੈਰਾਈਟੀਆਂ ਦੇ ਨਾਲੋਂ 10 ਕੁ ਦਿਨ ਪਹਿਲੋਂ ਪੱਕ ਜਾਂਦੀ। ਤੇ ਜਿਹੜੀਆਂ ਕਣਕਾਂ ਮੇਰਾ ਵੀਰੋ ਨਵੰਬਰ ਦੇ ਵਿੱਚ ਬੀਜੀਆਂ ਸੀ ਪਹਿਲੇ ਹਫ਼ਤੇ ਦੇ, ਉਹ ਥੋੜ੍ਹੀਆਂ ਗੋਭ ਵਾਲੇ ਬੰਨੇ ਨੂੰ ਵੱਧਦੀਆਂ ਪਈਆਂ। ਤੇ ਆਪਾਂ ਹੁਣ ਜਿਵੇਂ ਝੰਡਾ ਪੱਤਾ ਦਾ ਮੇਰਾ ਵੀਰੋ ਨਿਕਲ ਆਇਆ ਤੇ ਇਹਦੇ ਉੱਤੇ ਆਪਾਂ NPK ਦਾ ਇੱਕ ਸਪਰੇਅ ਕਰਨੀ 13-0-45 ਦੀ। 13-0-45 ਆਪਾਂ ਤਾਂ ਲੈਣਾ ਮੇਰਾ ਵੀਰੋ, ਜਿਹੜੀ NPK ਵਿੱਚ ਉਹਦੇ ਵਿੱਚ ਨਾਈਟ੍ਰੋਜਨ ਤੇ ਇੱਕ ਪੋਟਾਸੀਅਮ ਦਾ ਸਾਲਟ ਹੁੰਦਾ। ਇੱਥੇ ਜਾ ਕੇ ਕਣਕ ਨੂੰ ਥੋੜ੍ਹੀ ਨਾਈਟ੍ਰੋਜਨ ਦੀ ਤੇ ਇੱਕ ਮੇਰਾ ਵੀਰੋ ਪੋਟਾਸ ਦਾ ਰੋਲ ਇਹ ਹੁੰਦਾ ਕਿ ਥੋੜ੍ਹਾ ਦਾਣੇ ਦੀ ਇੱਕ ਤਾਂ ਕੁਆਲਿਟੀ ਬਣ ਜਾਂਦੀ, ਇੱਕ ਦਾਣੇ ਦੀ ਸ਼ੇਪ ਸ਼ੂਪ ਚੰਗੀ ਬਣਦੀ ਤੇ ਇੱਕ ਦਾਣਾ ਪੂਰਾ ਸਿੱਟੇ ਦੇ ਵਿੱਚ ਪ੍ਰੋਪਰ ਭਰਿੰਦਾ। ਨਹੀਂ ਤੇ ਕਈ ਵਾਰ ਤੁਸੀਂ ਦੇਖਿਆ ਹੋਣਾ ਕਿ ਮਾਜੂ ਜਿਹੇ ਦਾਣੇ ਰਹਿ ਜਾਂਦੇ ਨੇ ਬਿਲਕੁਲ ਹੀ ਬਰੀਕ ਬਰੀਕ ਜਿਹੇ। ਥੋੜ੍ਹਾ ਜਿਹਾ ਵੀ ਆਪਾਂ ਨੂੰ ਉਹਦੇ ਨਾਲ ਫਾਇਦਾ ਮਿਲ ਜੂਗਾ NPK ਜਿਹੜਾ ਆਪਾਂ ਕਰਨਾ। ਤੇ 150 ਲੀਟਰ ਪਾਣੀ ਦੇ ਵਿੱਚ 2 ਕਿਲੋ ਆਪਾਂ NPK ਲੈ ਕੇ ਆਪਾਂ ਸਪਰੇਅ ਕਰਨੀ। ਜਿਵੇਂ ਝੰਡਾ ਪੱਤਾ ਹੁਣ ਨਿਕਲ ਆਇਆ, ਆਮ ਹੀ ਵੈਰਾਈਟੀਆਂ ਦਾ ਨਿਕਲ ਆਇਆ, ਕਿਸੇ ਵੀ ਵੈਰਾਈਟੀ ਨੂੰ ਤੁਸੀਂ ਕਰ ਸਕਦੇ ਜੇ। 80-85 ਦਿਨ ਤੇ ਜਾ ਕੇ ਇੱਥੇ ਕੋਈ ਆਰਾਮ ਨਾਲ ਨਿਕਲ ਆਉਂਦਾ। ਤੇ ਹੁਣ ਆਪਾਂ ਇੱਥੋਂ ਨਹੀਂ ਖੁੰਝਣਾ। ਜਿਹੜੇ ਵੀਰਾਂ ਨੇ ਸਪਰੇਅ ਕਿੱਲੇ ਤੇ ਮੇਰਾ ਵੀਰੋ ਕਰਕੇ ਦੇਖਿਆ ਜੀ, ਰਿਜ਼ਲਟ ਬੜੇ ਵਧੀਆ ਮਿਲਦੇ ਨੇ। ਥੱਲੇ ਇੱਕ ਤਾਂ ਦਾਣਿਆਂ ਦੀ ਸ਼ੇਪ ਪੂਰੀ ਭਰਿੰਦੀ ਤੇ ਇੱਕ ਦਾਣਾ ਪ੍ਰੋਪਰ ਪੂਰਾ ਸਿੱਟੇ ਦੇ ਵਿੱਚ ਭਰਿੰਦਾ ਤੇ ਕੁੰਡੀਆਂ ਦੀ ਸੰਖਿਆ ਹੀ ਮੇਰਾ ਵੀਰੋ ਵੱਧਦੀ ਇਹਦੇ ਨਾਲ। ਆਪਾਂ ਇਹ ਇੱਕ ਵੈਰਾਈਟੀ ਦੇ ਉੱਪਰ ਜਾਂ ਤੇ ਤੁਸੀਂ ਕੋਈ ਵੈਰਾਈਟੀ ਜਿਹੜੀ ਨਵੀਂ ਲਗਾਈ ਉਹਦੇ ਉੱਪਰ ਕਿੱਲੇ ਦੇ ਉੱਪਰ ਟਰਾਇਲ ਕਰਕੇ ਦੇਖੋ ਮੇਰਾ ਵੀਰੋ, ਬਹੁਤ ਵਧੀਆ ਸ਼ਾਨਦਾਰ ਰਿਜ਼ਲਟ ਮਿਲਦੇ ਨੇ NPK spray ਦੇ।
ਤੇ ਹੁਣ ਤੱਕ ਆਪਾਂ ਸਿਰਫ ਇਹੋ ਇਹਦੇ ਵਿੱਚ ਖੁਰਾਕ ਪਾਈ ਤੇ ਇੱਕ ਸਪਰੇਅ ਇਹਦੇ ਉੱਤੇ ਕਰਾਂਗੇ। ਜੇ ਕੋਈ ਫੰਗੀਸਾਈਡ ਦੀ ਮੇਰਾ ਵੀਰੋ ਤੁਹਾਡੇ ਖੇਤ ਦੇ ਵਿੱਚ ਪ੍ਰੋਬਲਮ ਹੈਗੀ ਤੇ ਤੁਸੀਂ ਕਰਿਆ ਜੇ, ਜੇ ਨਹੀਂ ਹੈਗੀ ਤਾਂ ਐਵੇਂ ਫਾਲਤੂ ਖਰਚਾ ਨਾ ਕੋਈ ਵੀ ਕਰਿਆ ਜੇ। ਤੇ ਹੋਰ ਕਿਸੇ ਵੀਰ ਦਾ ਕੋਈ ਵੀ ਸਵਾਲ ਹੋਵੇ ਤਾਂ ਕਮੈਂਟ ਬਾਕਸ 'ਚ ਮੈਸੇਜ ਕਰਿਆ। ਧੰਨਵਾਦ ਸਾਰੇ ਵੀਰਾਂ ਨੂੰ, ਸਤਿ ਸ੍ਰੀ ਅਕਾਲ ਜੀ।